giani raghbir Singh ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਆਪਣੇ ਕੱਪੜੇ ਪੈਕ ਕਰ ਲਏ ਨੇ। ਉਸ ਨੂੰ ਵੀ ਕਿਸੇ ਸਮੇਂ ਵੀ ਅਹੁਦੇ ਤੋਂ ਹਟਾ ਦਿੱਤਾ ਜਾ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਸਨ। ਹੁਣ giani raghbir Singh ਦਾ ਇਸ ਮਸਲੇ ਨੂੰ ਲੈ ਕੇ ਵੀ ਬਿਆਨ ਸਾਹਮਣੇ ਆਇਆ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਇਹ ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੱਪੜੇ ਪੈਕ ਕੀਤੇ ਹੋਏ ਨੇ, ਜਦੋਂ ਹੁਕਮ ਹੋਵੇਗਾ ਅਸੀਂ ਹਟ ਜਾਵਾਂਗੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅੱਜ ਕੁਝ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਸਵਾਲ ਸੀ ਜਿਹੜੇ, ਉਹਨਾਂ ਦਾ ਜਵਾਬ ਦਿੰਦਿਆਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ ਹੈ ਕਿ ਜਿਸ ਤਰ੍ਹਾਂ harjinder singh dhami ਇਸ ਕਮੇਟੀ ਦੇ ਵਿੱਚ ਮੁੜ ਹਿੱਸਾ ਨਹੀਂ ਹੋ ਰਹੇ ਜਾਂ ਫਿਰ ਵਾਪਸ ਨਹੀਂ ਆ ਰਹੇ, ਤਾਂ ਕਿਰਪਾਲ ਸਿੰਘ ਬਡੂੰਗਰ ਹੋਰਾਂ ਬਾਰੇ ਕਿਹਾ ਕਿ ਉਹਨਾਂ ਦਾ ਹਾਲੇ ਤੱਕ ਮੈਨੂੰ ਅਸਤੀਫਾ ਨਹੀਂ ਪਹੁੰਚਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਹੀ ਜਿਹੜਾ ਇੱਕ ਪ੍ਰਧਾਨ ਚੁਣਿਆ ਜਾਵੇਗਾ। ਇਹਦੇ ਉੱਤੇ ਬਾਬਤ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਇੱਕ ਵਾਰੀ ਉਹ ਸੁਣਾ ਦਿੰਦੇ ਹਾਂ। ਤੁਸੀਂ ਪਹਿਲਾਂ ਉਹ ਸੁਣੋ, ਫਿਰ ਇਸ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ।
ਵਧਾਈ ਦੇਣ ਵਾਸਤੇ ਗਏ ਸੀ ਔਰ ਉਹਨਾਂ ਦੇ ਘਰ ਗੁਰੂ ਸਾਹਿਬ ਨੇ ਕੋਰ ਕੇ ਦਾਤ ਬਖਸ਼ਿਸ਼ ਕੀਤੀ ਹੈ ਔਰ ਇਸ ਵਿਸ਼ੇ ਤੇ ਵੀ ਗੱਲ ਕੀਤੀ ਹੈ। ਉਹਨਾਂ ਨੂੰ ਕਿਹਾ ਹੀ ਹੈ ਕਿ ਤੁਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਸੇਵਾ ਹੈ ਉਹ ਤੁਸੀਂ ਆ ਕੇ ਸੰਭਾਲੋ, ਕਿਉਂਕਿ ਐਸੇ ਗੁਰਸਿੱਖਾਂ ਦੀ ਨੇਕ ਇਨਸਾਨ, ਇਮਾਨਦਾਰ, ਚੰਗੀ ਦਿੱਖ ਵਾਲਿਆਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪੰਥ ਨੂੰ ਬਹੁਤ ਜ਼ਰੂਰਤ ਹੈ।
ਉਹਨਾਂ ਨੇ ਪ੍ਰਧਾਨ ਦੇ ਨਾਲ ਨਾਲ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ, 2 ਮੈਂਬਰ ਅਸਤੀਫਾ ਦੇ ਚੁੱਕੇ ਆ, ਤਾਂ 5 ਮੈਂਬਰੀ ਕਮੇਟੀ ਦਾ ਕੀ ਰੂਪਰੇਖਾ ਹੋਏਗੀ, ਕੀ ਕੰਮ ਕਰਨਗੇ?
ਦੇਖੋ, 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ 7 ਮੈਂਬਰੀ ਕਮੇਟੀ akali dal ਦੀ ਭਰਤੀ ਵਾਸਤੇ ਨਿਯੁਕਤ ਕੀਤੀ ਸੀ ਔਰ ਤਕਰੀਬਨ 2.5 ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਆ ਕੇ ਪੱਤਰ ਸੌਂਪਿਆ ਕਿ akali dal ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ 2 ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ 5 ਮੈਂਬਰ ਬਾਕੀ ਬਚੇ ਹੋਏ 5 ਮੈਂਬਰ ਨੇ, ਉਹ 5 ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ harjinder singh dhami ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ, ਤਾਂ ਉਹ ਜਿਹੜੇ ਬਾਕੀ 5 ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ?
ਜੇਕਰ ਦੇਖੋ, ਜੇਕਰ 2 ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏਗਾ।
ਇੱਕ ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਭਰਤੀ ਮੁਹਿੰਮ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਹੋਏਗੀ, ਪਰ ਭਰਤੀ ਮੁਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ।
ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ, ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ, ਮੀਟਿੰਗ ਕਦੋਂ ਤੱਕ ਹੋਣ ਦੀ ਉਮੀਦ?
ਬਸ ਕੋਈ 2-4 ਦਿਨਾਂ 'ਚ ਇਹ ਕੋਸ਼ਿਸ਼ ਹੈ ਕਿ ਮੀਟਿੰਗ, ਕਿਉਂਕਿ ਕੁਝ ਸਮਾਗਮ ਐਸੇ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲ ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਬਰਸੀ ਤੇ ਆਪਣਾ ਫਰਜ਼ ਸਮਝ ਕੇ ਸਾਰੇ ਅਸੀਂ ਜਾਂਦੇ ਹਾਂ, ਤੇ ਉੱਥੇ ਗਏ ਹੋਣ ਕਰਕੇ ਸ਼ਾਇਦ 2-4 ਦਿਨ 'ਚ ਮੀਟਿੰਗ ਜਿਹੜੀ ਹੈ ਉਹ ਅਸੀਂ ਅਰੇਂਜ ਕਰ।
ਇੱਕ ਸਿੰਘ ਸਾਹਿਬ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ, ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਾਹਿਬਾਨ ਹੋ ਸਕਦੇ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਤਾਂ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਸੀ, ਉਹਨੂੰ ਲੈ ਕੇ ਕੋਈ ਕੱਲ ਚਰਚਾ ਹੋਈ ਉਹਨਾਂ ਦੇ ਨਾਲ?
ਦੇਖੋ, ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਸਿੱਖ ਪੰਥ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸਤੀਫੇ ਤੇ ਵਿਚਾਰ ਕਰ।
ਯਾਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ, ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਅਕਾਲ ਤਖਤ ਵਰਸਸ sukhbir badal ਨਹੀਂ ਹੈ, ਇਹ ਧਰਮ ਦੀ ਲੜਾਈ ਹੈ।
ਦੇਖੋ, ਜਿਹੜਾ ਫਸੀਲ ਤੋਂ ਐਲਾਨ ਕੀਤਾ ਹੋਇਆ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਉਹਦਾ ਹਿੱਸਾ ਸੀਗੇ ਔਰ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹੇ ਨੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਤੁਸੀਂ ਸੁਣਿਆ ਕਿ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਇਹ ਗੱਲਬਾਤ ਕਹੀ ਹੈ ਕਿ ਜਿਸ ਤਰ੍ਹਾਂ ਚਰਚਾਵਾਂ ਚੱਲ ਰਹੀਆਂ ਨੇ ਕਿ ਤੁਹਾਨੂੰ ਹਟਾ ਦਿੱਤਾ ਜਾਂਦਾ ਹੈ, ਤਾਂ ਉਹ ਕਹਿੰਦੇ ਮੈਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ। ਇਸ ਦੇ ਅਰਥ ਜਾਂ ਫਿਰ ਮਾਇਨੇ ਕੀ ਸਮਝੀਏ ਕਿ ਸੱਚਮੁੱਚ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਵਾਂਗ ਹੁਣ ਜਥੇਦਾਰ ਰਘਬੀਰ ਸਿੰਘ ਹੋਰਾਂ ਨੂੰ ਵੀ ਲਾਂਭੇ ਕੀਤਾ ਜਾ ਸਕਦਾ ਹੈ? ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਉਹ ਬਾਰ-ਬਾਰ ਇਹੀ ਗੱਲ ਕਹਿ ਰਹੇ ਕਿ ਜਿਹੜੀ 7 ਮੈਂਬਰੀ ਕਮੇਟੀ ਆਪਣੀ ਭਰਤੀ ਸ਼ੁਰੂ ਕਰੇ, ਪਰ ਹੁਣ 5 ਮੈਂਬਰੀ ਕਮੇਟੀ ਦੇ ਵਿੱਚੋਂ ਜਿਹੜਾ ਅਗਲਾ ਪ੍ਰਧਾਨ ਚੁਣਿਆ ਜਾਣਾ, 5 ਮੈਂਬਰੀ ਕਮੇਟੀ ਦੇ ਵਿੱਚੋਂ ਕੀ ਮਨਪ੍ਰੀਤ ਸਿੰਘ ਯਾਲੀ ਹੋਣਗੇ ਪ੍ਰਧਾਨ ਨਵੇਂ, gurpartap singh wadala ਹੋਣਗੇ, ਜਾਂ ਫਿਰ ਇਹ ਜਿਹੜੇ ਇਕਬਾਲ ਸਿੰਘ ਝੁੰਦਾ ਉਹ ਹੋਣਗੇ, ਜਾਂ ਫਿਰ ਜਿਹੜੇ ਦੂਜੇ ਨੇ ਜਾਂ ਫਿਰ ਉਹ ਹੋਣਗੇ? ਇਹ ਵੀ ਵੱਡਾ ਸਵਾਲ ਹੈ ਕਿ ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਵੀ ਪ੍ਰਧਾਨ ਚੁਣਿਆ ਜਾਣਾ, ਦੂਜੇ ਪਾਸੇ ਜਿਹੜਾ ਪ੍ਰਧਾਨ ਹੈ ਉਹ shiromani akali dal ਦਾ ਵੀ ਚੁਣਿਆ ਜਾਣਾ। ਹੁਣ ਇਹ ਦੋਨੇ ਪਰਿਸਥਿਤੀਆਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਗਿਆਨੀ ਰਘਬੀਰ ਸਿੰਘ ਦਾ ਇਹ ਬਿਆਨ ਆਉਣਾ ਕਿ ਜਿਹੜੀ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਫਿਰ ਧਾਰਮਿਕ ਗਲਿਆਰਿਆਂ ਦੇ ਵਿੱਚ ਜਾਂ ਫਿਰ ਸੱਥਾਂ ਦੇ ਵਿੱਚ ਜਾਂ ਫਿਰ ਟੀਵੀਆਂ ਦੇ ਉੱਤੇ ਇਹ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਜਾ ਸਕਦਾ ਹੈ ਤੇ ਨਵੇਂ ਜਥੇਦਾਰਾਂ ਦੀ ਵੀ ਲਿਸਟ ਕਹਿ ਲਈਏ ਜਾਂ ਫਿਰ ਨਾਮ ਚਰਚਾ ਦੇ ਵਿੱਚ ਆ ਚੁੱਕੇ ਨੇ। ਤਾਂ ਉਹਨਾਂ ਦਾ ਇਹ ਬਿਆਨ ਆਣਾ ਕਿ ਮੈਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਕਿਉਂਕਿ ਜੇਕਰ ਹੁਣ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਚਰਚਾਵਾਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਚੱਲ ਰਹੀ ਸੀ ਕਿ ਉਹਨਾਂ ਨੂੰ ਹਟਾ ਦਿੱਤਾ ਜਾਵੇ, ਤਾਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਚਰਚਾ ਚੱਲੀ ਸੀ ਕਿ ਜਿਹੜੇ harjinder singh dhami ਨੇ ਉਹ ਅਸਤੀਫਾ ਦੇ ਦੇਣਗੇ, ਉਸ ਤੋਂ ਬਾਅਦ ਉਹ ਅਸਤੀਫਾ ਦੇ ਕੇ ਲਾਂਭੇ ਹੋ ਗਏ। ਹੁਣ ਚਰਚਾਵਾਂ ਲਗਾਤਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਚੱਲ ਰਹੀਆਂ ਨੇ ਕਿ ਅਸਤੀਫਾ ਦੇਣਗੇ, ਇਹਨਾਂ ਨੂੰ ਹਟਾ ਦਿੱਤਾ ਜਾਵੇਗਾ। ਕੀ ਹੁਣ ਇਹ ਵੀ ਤੀਜੀ ਜਿਹੜੀ ਪਾਰੀ ਹੈ ਕਿ ਇਹ ਵੀ ਸੱਚ ਹੋਊਗੀ? ਇਹ ਵੀ ਵੱਡਾ ਸਵਾਲ ਹੈ। ਪਰ ਹੁਣ ਇਸ ਦੇ ਸਭ ਦੇ ਵਿੱਚ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਹੁਣ ਅਗਲਾ ਹੁਕਮ ਹੈ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਬੁਲਾਈ ਜਾਣੀ ਹੈ, ਉਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਕਿ ਉਸ ਦੇ ਵਿੱਚ akali dal ਦੇ ਲਈ ਕੋਈ ਜਿਹੜਾ ਭਰਤੀ ਕੀਤੀ ਗਈ ਹੈ ਉਸ ਨੂੰ ਖਾਰਜ ਕੀਤਾ ਜਾਵੇਗਾ, ਜਾਂ ਫਿਰ akali dal ਦੇ ਨਾਲ ਹੁਣ ਜਿਸ ਤਰ੍ਹਾਂ ਪਹਿਲਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਟੱਕਰ ਸੀ akali dal ਬਾਦਲ ਦੀ, ਕਿ ਹੁਣ ਜੇਕਰ ਗਿਆਨੀ ਰਘਬੀਰ ਸਿੰਘ ਕੋਈ ਇਹੋ ਜਿਹਾ ਫੈਸਲਾ ਲੈਂਦੇ ਨੇ ਕਿ ਉਹਨਾਂ ਨੂੰ ਵੀ ਉਸੇ ਤਰ੍ਹਾਂ ਟਾਰਗੇਟ ਕੀਤਾ ਜਾ ਸਕਦਾ, ਕੀ ਕੁਝ ਹੋਵੇਗਾ, ਬੇਹੱਦ ਇਹ ਦੇਖਣਾ ਖਾਸ ਹੋਵੇਗਾ। ਪਰ ਜਿਸ ਤਰ੍ਹਾਂ ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਮੈਨੂੰ ਜੇਕਰ ਹਟਾਇਆ ਜਾਂਦਾ ਤਾਂ ਮੇਰੇ ਕੱਪੜੇ ਪੈਕ ਹੋਏ ਨੇ, ਬੈਗ ਦੇ ਵਿੱਚ ਪਾਏ ਹੋਏ ਨੇ, ਇਸ ਦੇ ਅਰਥ ਕੀ ਸਮਝੀਏ ਕਿ ਸੱਚਮੁੱਚ ਅੰਦਰ ਖਾਤੇ ਕੁਝ ਚੱਲ ਰਿਹਾ, ਕਿ ਇਤਨਾ ਸਿਆਸੀ ਦਬਾਅ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੈ ਕਿ ਉੱਥੇ ਜਿਸ ਦੀ ਮਨਮਰਜ਼ੀ ਹੋਵੇ ਉਸ ਨੂੰ ਹਟਾ ਦਿੱਤਾ ਜਾਵੇ, ਜਿਸ ਦਾ ਜੀ ਕਰੇ ਦੂਜਾ ਲਗਾ ਦਿੱਤਾ ਜਾਵੇ, ਕੀ ਕੁਝ ਚੱਲ ਰਿਹਾ? ਇਹਦੇ ਬਾਬਤ ਜਿਸ ਤਰ੍ਹਾਂ ਦੀਆਂ ਚਰਚਾਵਾਂ ਪਿਛਲੇ ਸਮੇਂ ਵਿੱਚ ਚੱਲਦੀਆਂ ਰਹੀਆਂ ਕਿ SGPC ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਤੇ ਇੱਕ ਧਿਰ ਦਾ, ਇੱਕ ਪਰਿਵਾਰ ਦਾ ਕਬਜ਼ਾ, ਉਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਉਹ ਸਾਬਤ ਹੋਵੇਗਾ ਕਿ ਸੱਚਮੁੱਚ ਹੀ ਇੱਕ ਪਰਿਵਾਰ ਦਾ ਜਿਹੜਾ ਇੱਥੇ ਕਬਜ਼ਾ ਹੈ, ਕਿਉਂਕਿ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ ਕਿ ਜਿਹੜਾ ਕੁਝ ਇਹ ਸਾਰਾ SGPC ਦੇ ਨਾਲ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਾਂ ਫਿਰ ਹਰਪ੍ਰੀਤ ਜਥੇਦਾਰ ਦੇ ਨਾਲ ਜੋ ਕੁਝ ਚੱਲ ਰਿਹਾ, ਇਹਦੇ ਵਿੱਚ ਇਸ਼ਾਰਾ ਜਿਹੜਾ ਸਭ ਤੋਂ ਜੇਕਰ ਕਹਿ ਦਈਏ ਹੱਥ ਵਿੱਚ ਰਿਮੋਟ ਕਹਿੰਦੇ ਵੀ ਬਾਦਲ ਪਰਿਵਾਰ ਦੇ ਵਿੱਚ ਹੈ, ਬਾਦਲ ਪਰਿਵਾਰ ਇਹਦੇ ਪਿੱਛੇ ਖੜਿਆ, ਕਿਉਂਕਿ ਇਹ ਚਰਚਾਵਾਂ ਜਾਂ ਵਿਰੋਧੀ ਲਗਾਤਾਰ ਇਲਜ਼ਾਮ ਲਗਾ ਰਹੇ ਨੇ। ਭਾਵੇਂ sukhbir badal ਦਾ ਇਸ ਮਸਲੇ ਨੂੰ ਲੈ ਕੇ ਹਾਲ ਤੱਕ ਕੋਈ ਬਿਆਨ ਨਹੀਂ ਆਇਆ, ਪਰ ਜਿਸ ਤਰ੍ਹਾਂ 14 ਜਿਹੜੀ ਜਨਵਰੀ ਨੂੰ ਮਾਘੀ ਦੇ ਤਿਉਹਾਰ ਦੇ ਉੱਤੇ ਜਿਹੜੀ ਕਾਨਫਰੰਸ ਕੀਤੀ ਜਾਂਦੀ ਹੈ, ਤਾਂ ਉਹਦੇ ਵਿੱਚ ਜਿਹੜਾ ਮਤਾ ਪਾਇਆ ਜਾਂਦਾ ਹੈ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਾਂ ਫਿਰ ਜਿਸ ਤਰ੍ਹਾਂ ਜਥੇਦਾਰਾਂ ਦੇ ਵੱਲੋਂ, ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਲਿਆ ਗਿਆ ਸੀ, ਉਸ ਨੂੰ ਮੁੜ ਬਹਾਲ ਕਰ ਦਿੱਤਾ ਜਾਵੇ, ਦੇ ਦਿੱਤਾ ਜਾਵੇ, ਕਿਉਂਕਿ ਉਸ ਤੋਂ ਬਾਅਦ ਹੀ ਜਿਹੜਾ ਟਕਰਾਅ ਹੈ ਇਹਦੀ ਸਥਿਤੀ ਵੱਧਦੀ ਗਈ ਹੈ, ਜਿਸ ਦੇ ਕਰਕੇ ਬਾਦਲ ਪਰਿਵਾਰ ਦੇ ਲਈ ਵੀ ਅਣਖ ਦਾ ਸਵਾਲ ਬਣਿਆ ਹੋਇਆ ਕਿ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਦੇ ਜਾਣ ਤੋਂ ਬਾਅਦ ਏਡਾ ਬੜਾ ਉਹਨਾਂ ਨੂੰ ਇੱਕੋ ਇੱਕ ਜਿਹੜਾ ਖਿਤਾਬ ਸੀ ਉਹ ਮਿਲਿਆ ਸੀ, ਪਰ ਉਹ ਵੀ ਵਾਪਸ ਕਰ ਲਿਆ ਗਿਆ ਉਹਨਾਂ ਦੀਆਂ ਸਰਕਾਰ ਦੇ ਸਮੇਂ ਹੋਈਆਂ ਗਲਤੀਆਂ ਦੇ ਕਾਰਨ। ਇਸ ਦੇ ਪਿੱਛੇ akali dal badal ਕਹਿੰਦਾ ਵੀ ਇਸ ਦੇ ਪਿੱਛੇ ਰਾਜਨੀਤੀ ਸੀ, ਤਾਂ ਕਰਕੇ ਬਾਦਲ ਪਰਿਵਾਰ ਨੂੰ, shiromani akali dal badal ਨੂੰ ਤਾਂ ਕਰਕੇ ਟਾਰਗੇਟ ਕੀਤਾ ਗਿਆ। ਪਰ ਦੂਜੇ ਪਾਸੇ ਸਿਧਾਂਤਾਂ ਦੀ ਗੱਲ ਦਾ ਹਵਾਲਾ ਦਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਜਾਂ ਫਿਰ ਜਿਹੜੇ ਹੋਰ ਵਿਰੋਧੀ ਨੇ। ਇਹ ਸਾਰੀ ਖਿੱਚੋਤਾਣ ਦੇ ਵਿੱਚ ਫਿਰ ਜਿਹੜੀ ਲੜਾਈ ਸੀ ਐਸਜੀਪੀਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਗਈ ਸੀ। ਪਰ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਦੇ ਟਕਰਾਅ ਸੀ ਜਿਹੜਾ ਆਪਸ ਦੇ ਵਿੱਚ, ਤਾਂ harjinder singh dhami ਸੀ ਜਿਹੜੇ ਉਹ ਲਾਂਭੇ ਹੋ ਜਾਂਦੇ ਆ ਉਸ ਤੋਂ ਬਾਅਦ। ਉਸ ਤੋਂ ਬਾਅਦ ਜਿਸ ਤਰ੍ਹਾਂ ਚਾਰ ਦੀਵਾਰੀ ਦੀ ਗੱਲ ਕਰਦੇ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਿ ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਐਸਜੀਪੀਸੀ ਤੋਂ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੀਮਾ ਹੈ ਇਹ ਤਾਂ ਚਾਰ ਦੀਵਾਰੀ ਦੇ ਅੰਦਰ ਹੀ ਹੈ, ਇਹਦਾ ਹੁਕਮਨਾਮਾ ਇੱਥੇ ਤੱਕ ਹੀ ਸੀਮਿਤ ਹੋ ਜਾਂਦਾ ਹੈ, ਪਰ ਅਸੀਂ ਤਾਂ ਸਮਝਦੇ ਸੀ ਇਹ ਵਿਸ਼ਵ ਵਿਆਪੀ ਹੈ ਇਹਦਾ ਹੁਕਮਨਾਮਾ। ਉਸ ਤੋਂ ਬਾਅਦ ਜੋ ਚਰਚਾਵਾਂ ਚੱਲ ਜਾਂਦੀਆਂ ਨੇ, ਹੁਣ ਟਕਰਾਅ ਕਿੱਥੇ ਹੈ? ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਬਿਆਨ ਆਉਣਾ ਕਿ ਮੈਂ ਕੱਪੜੇ ਪੈਕ ਕੀਤੇ ਹੋਏ ਨੇ। ਹੁਣ ਜੇਕਰ ਇੱਕ ਪਾਸੇ akali dal badal ਜੀ ਕਹਿ ਲਈਏ ਜਾਂ ਫਿਰ akali dal ਜਿਹੜੀ ਨਵੀਂ ਭਰਤੀ ਕੀਤੀ ਗਈ ਹੈ ਉਹਨਾਂ ਦਾ ਪ੍ਰਧਾਨ ਚੁਣਿਆ ਜਾਣਾ, ਤੇ ਦੂਜੇ ਪਾਸੇ ਜਿਹੜੀ 5 ਮੈਂਬਰੀ ਕਮੇਟੀ, ਜਿਹੜੀ ਪਹਿਲਾਂ 7 ਮੈਂਬਰੀ ਕਮੇਟੀ ਅਨਾਉਂਸ ਕੀਤੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦਾ ਹੁਣ 5 ਮੈਂਬਰੀ ਕਮੇਟੀ ਦਾ ਪ੍ਰਧਾਨ ਚੁਣਿਆ ਜਾਣਾ, ਤਾਂ ਗੱਲ ਕਿੱਥੇ ਹੈ? ਗੱਲ ਕਿੱਥੇ ਖੜੋਤ ਕਿੱਥੇ ਪਈ ਹੈ? ਕਾਰਨ ਕੀ ਨੇ? ਕੀ ਇਸੇ ਤਰ੍ਹਾਂ ਹੀ ਇਸ ਨੂੰ ਲੰਬਾ ਖਿੱਚਿਆ ਜਾਵੇਗਾ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ 2 ਕੁ ਦਿਨ ਤੱਕ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਵੱਡਾ ਫੈਸਲਾ ਲੈਣ ਜਾ ਰਹੇ ਨੇ ਜਾਂ ਫਿਰ ਨਹੀਂ? ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।